ਬਹੁਤ ਹੀ ਸਤਿਕਾਰਤ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਅੱਜ ਫੇਰ ਤੁਹਾਡੇ ਮਨੋਰੰਜਨ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਸ਼ਾਵਾ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਸ਼ਾਵਾ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਘੁੰਡ ਚੁੱਕਦੀ ਬਿਨਾ, ਮੂੰਹੋਂ ਬੋਲਦੀ ਬਿਨਾ, ਗੱਲ ਕਰਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਹਾਰ ਕਢਾਵਾਂ ਤੇਰੇ ਗਲ ਵਿੱਚ ਪਾਵਾਂ, ਹਾਰ ਕਢਾਵਾਂ ਤੇਰੇ ਗਲ ਵਿੱਚ ਪਾਵਾਂ। ਤੈਨੂੰ ਪਾ ਪਾ ਥੱਕਾਂ, ਤੈਨੂੰ ਤੱਕਦੀਆਂ ਅੱਖਾਂ, ਪਾ ਪਾ ਥੱਕਾਂ, ਤੈਨੂੰ ਤੱਕਦੀਆਂ ਅੱਖਾਂ। ਹਾਏ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਟਿੱਕਾ ਕਢਾਵਾਂ ਤੇਰੇ ਮੱਥੇ ਸਜਾਵਾਂ, ਟਿੱਕਾ ਕਢਾਵਾਂ ਤੇਰੇ ਮੱਥੇ ਸਜਾਵਾਂ। ਤੈਨੂੰ ਲਾ ਲਾ ਥੱਕਾਂ, ਤੈਨੂੰ ਤੱਕਦਾ ਨਾ ਅੱਖਾਂ, ਲਾ ਲਾ ਥੱਕਾਂ, ਤੈਨੂੰ ਤੱਕਦਾ ਨਾ ਅੱਖਾਂ। ਹਾਏ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਵੰਗਾਂ ਕਢਾਵਾਂ ਤੇਰੇ ਬਾਹਾਂ 'ਚ ਸਜਾਵਾਂ, ਵੰਗਾਂ ਕਢਾਵਾਂ ਤੇਰੇ ਬਾਹਾਂ 'ਚ ਸਜਾਵਾਂ। ਤੈਨੂੰ ਪਾ ਪਾ ਥੱਕਾਂ, ਗੂੜ੍ਹੇ ਨੈਣਾਂ ਨਾਲ ਤੱਕਾਂ, ਪਾ ਪਾ ਥੱਕਾਂ, ਗੂੜ੍ਹੇ ਨੈਣਾਂ ਨਾਲ ਤੱਕਾਂ। ਹਾਏ ਨਰੈਣ ਦੇਈ ਬੋਲਦੀ ਬਿਨਾ, ਹਾਏ ਨਰੈਣ ਦੇਈ ਬੋਲਦੀ ਬਿਨਾ। ਘੁੰਡ ਚੁੱਕਦੀ ਬਿਨਾ, ਮੂੰਹੋਂ ਬੋਲਦੀ ਬਿਨਾ, ਗੱਲ ਕਰਦੀ ਬਿਨਾ। ਹਾਏ ਨਰੈਣ ਦੇਈ ਬੋਲਦੀ ਬਿਨਾ, ਸ਼ਾਵਾ ਨਰੈਣ ਦੇਈ ਬੋਲਦੀ ਬਿਨਾ। ਹਾਏ ਨਰੈਣ ਦੇਈ ਬੋਲਦੀ ਬਿਨਾ, ਸ਼ਾਵਾ ਨਰੈਣ ਦੇਈ ਬੋਲਦੀ ਬਿਨਾ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ। ਬੇਸ਼ੱਕ ਛੋਟਾ ਸੀ ਪਰ ਬਹੁਤ ਸੋਹਣਾ ਸੀ।
ਕੁਛ ਇਹ ਲੰਬੀ ਹੇਕ ਤੋਂ ਥੋੜ੍ਹਾ ਜਿਹਾ ਹਟ ਕੇ ਸੀਗਾ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੋਕ ਗੀਤਾਂ ਦੀ ਹਰ ਵੰਨਗੀ ਤੁਹਾਡੇ ਰੂਬਰੂ ਕੀਤੀ ਜਾਵੇ ਤੇ ਸਾਡੀ ਇਹ ਵੱਖਰੀ ਜਿਹੀ ਕੋਸ਼ਿਸ਼, ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਇਸ ਕੋਸ਼ਿਸ਼ ਦੇ ਉੱਪਰ ਵੀ ਜ਼ਰੂਰ ਪੂਰ ਪਾਉਂਗੇ। ਜੇਕਰ ਤੁਹਾਨੂੰ ਅੱਜ ਵਾਲਾ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੁਹਾਡੇ ਸੋਹਣੇ ਸੋਹਣੇ ਕੰਪਲੀਮੈਂਟ ਸਾਡਾ ਹੌਸਲਾ ਵਧਾਉਂਦੇ ਨੇ ਤੇ ਅਸੀਂ ਇਸੇ ਹੌਸਲੇ ਨੂੰ ਐਨਰਜੀ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਅਗਲੇ ਦਿਨ ਫੇਰ ਤੁਹਾਡੇ ਰੂਬਰੂ ਹੁੰਨੇ ਹਾਂ ਕੋਈ ਨਾ ਕੋਈ ਲੋਕ ਗੀਤ ਲੈ ਕੇ। ਤੇ ਅਖੀਰ ਦੇ ਵਿੱਚ ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।